ਪ੍ਰਾਪਾ ਪੱਤੀ ਪ੍ਰਸਾਦ ਜੀ ਐਮ ਐਲ ਏ ਮੇਰੀ ਭੈਣ ਸਾਉਥੋ ਐਮ ਐਲ ਏ ਐਡਵੋਕੇਟ ਪਰਮਵੀਰ ਸਿੰਘ ਜੀ ਮੋਹੀ ਸਾਹਿਬ ਸਟੇਟ ਸੈਕਟਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੇ ਦਿਨੀ ਜਿਹੜੇ ਡਾਕਟਰ ਈਮਰੌ ਅਮੇਦਗਰ ਜੀ ਸਾਡੇ ਸਬਦਾਨ ਦੇ ਨਮਰਤ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਪੜ੍ਹਾਈ ਕੀਤੀ ਵੱਡੀਆਂ ਪੜ੍ਹਾਈਆਂ ਕੀਤੀਆਂ ਵੱਡੀਆਂ ਡਿਗਰੀਆਂ ਕੀਤੀਆਂ ਉਸ ਤੋਂ ਬਾਅਦ ਸਾਡੇ ਦੇਸ਼ ਨੂੰ ਸਬਦਾਨ ਦਿੱਤਾ ਜਿਹੜਾ ਕਿ ਇੱਕ ਇੱਕ ਵਰਗ ਨੂੰ ਮਾਲਾ ਦੇ ਵਿੱਚ ਪਰੋਇਆ ਹੋਇਆ ਉਸ ਦੇ ਪ੍ਰਤੀ ਦੋ ਤਰ੍ਹਾਂ ਘਟਨਾਵਾਂ ਹੋਈਆਂ ਨੇ ਇੱਕ ਤਾਂ ਫਲੋਰ ਕੋਲੇ ਹੋਈ ਆ ਪਿੰਡ ਨੰਗਲ ਇੱਕ ਬਟਾਲੇ 'ਚ ਹੋਈ ਆ ਇਹ ਜਿਹੜੇ ਬਾਹਰ ਬੈਠਾ ਪੰਨੂ ਗੁਰਪਤਵੰਦ ਸਿੰਘ ਪੰਨੂ ਇਹਦੀ ਰੋਜੀ ਰੋਟੀ ਆ ਜਿਹੜੀ ਰੋਟੀ ਜਿਵੇਂ ਆਪਾਂ ਪਾਉਨੇ ਆ ਇਹਦੀ ਰੋਜੀ ਰੋਟੀ ਚੱਲਦੀ ਆ ਢੜਕਾਉਂ ਭਾਸੰਦੇ ਕੇ ਵੀ ਲੋਕਾਂ ਨੂੰ ਢੜਕਾਓ ਨੌਜਵਾਨਾਂ ਨੂੰ ਢੜਕਾਓ ਪਰ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਹਨੀਆਂ ਸਾਰੀਆਂ ਚਾਲਾਂ ਨੂੰ ਸਮਝਦੇ ਆ ਕਿ ਇਹ ਇਹਨਾਂ ਦੇ ਜਾਲਤ ਫਸਣ ਵਾਲਾ ਹੀ ਕੋਈ ਹੈਗਾ ਸਾਰੇ ਲੋਕਾਂ ਨੂੰ ਪਤਾ 84 ਹੜਾਈਆਂ ਲੋਕਾਂ ਨੇ ਸਾਰਾ ਕੁਝ ਹੋਇਆ ਇੱਥੇ ਪਰ ਸਾਰੇ ਨੌਜਵਾਨ ਆ ਜਿਹੜੇ ਉਹ ਆਪਦੇ ਰੋਜ਼ਗਾਰ ਦੇ ਵਿੱਚ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਆ ਜਿਹੜੀ ਉਹ ਰੋਜ਼ਗਾਰ ਦੇ ਰਹੀ ਆ 52000 ਨੌਕਰੀ ਦੇ ਕੇ ਅੱਜ ਮਾਨ ਸਾਹਿਬ ਅਸੀਂ ਸਰਕਾਰ ਤਿੰਨ ਸਾਲ ਦੇ ਵਿੱਚ ਜਿਹੜੀਆਂ ਇਹਨੇ ਚਾਲਾਂ ਇਹ ਕਰ ਰਿਹਾ ਪੰਨੂ ਇਹਦੀਆਂ ਕਦੇ ਵੀ ਉਹ ਪੂਰੀਆਂ ਨਹੀਂ ਪੈਣੀਆਂ ਗੁਰੂ ਗੋਵਿੰਦ ਸਿੰਘ ਜੀ ਨੇ ਨਗਰੇਟੇ ਗੁਰੂ ਕੇ ਬੇਟੇ ਇਹਨਾਂ ਨੂੰ ਨਾਲ ਸਾਨੂੰ ਸਾਰਿਆਂ ਨੂੰ ਛਾਤੀ ਨਾਲ ਲਾਇਆ ਗੁਰੂ ਸਾਹਿਬ ਨੇ ਇਸੇ ਤਰ੍ਹਾਂ ਜਿਹੜੀਆਂ ਇਹ ਜਿਹੜੀ ਚਾਲਾਂ ਕਰਨ ਵਾਲੇ ਨੇ ਇਹਨਾਂ ਦੀਆਂ ਕਦੇ ਚਾਲਾਂ ਪੂਰੀਆਂ ਨਹੀਂ ਹੋਣਗੀਆਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ ਸਾਡੀ ਮੈਡਮ ਭੈਣ ਸੀਨਾ ਬੈਠੇ ਆ ਪਰਮਜੀਤ ਬੈਠੇ ਆ ਔਰ ਮੋਹੀ ਸਾਹਿਬ ਬੈਠੇ ਆ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜਾ ਬਾਹਰ ਬੈਠਾ ਪੰਨੋ ਆ ਇਹਨੂੰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜਿਹੜੀਆਂ ਬਾਹਲੀਆਂ ਏਜੰਸੀਆਂ ਇਹਨੂੰ ਆਪਣੇ ਪੈਸੇ ਦੇ ਇਸਤੇਮਾਲ ਕਰਕੇ ਇਹਨੂੰ ਪੰਜਾਬ ਔਰ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਇਹਨੂੰ ਕਿਸੇ ਵੀ ਗੱਲ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਐਮਾਨਤ ਨਹੀਂ ਮਿਲੂਗੀ ਕਿਉਂਕਿ ਸਾਡੇ ਬਾਬਾ ਸਾਹਿਬ ਪੀਮਰਾ ਉਹ ਮੇਕ ਕਰ ਉਹਨਾਂ ਨੇ ਸਾਰੇ ਲੋਕਾਂ ਨੂੰ ਇੱਕ ਚੰਗਾ ਰਸਤਾ ਔਰ ਚੰਗਾ ਮਾਰਗ ਦਿੱਤਾ ਵਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਜੋ ਆਪਣਾ ਯੋਗਦਾਨ ਪਾ ਕੇ ਕੰਮ ਕਰਕੇ ਦਿਖਾ ਰਹੀ ਆ ਇਹ ਬਾਹਰ ਬੈਠੀਆਂ ਵਿਦੇਸ਼ੀ ਤਾਕਤਾਂ ਨੂੰ ਬਰਦਾਸ਼ਤ ਨਹੀਂ ਹੋ ਰਿਆ ਭਈ ਪੰਜਾਬ ਅੱਜ ਇੱਕ ਫੇਰ ਉਹੀ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹ ਬਣਨ ਜਾ ਰਿਹਾ ਪਰ ਮੈਂ ਅੱਜ ਤੁਹਾਡੇ ਰਾਈ ਇਹ ਗੱਲ ਦੱਸਣੀ ਚਾਹੁੰਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਗੁਲਦਸਤੇ ਦੀ ਤਰ੍ਹਾਂ ਲੈ ਕੇ ਆਪਣੇ ਨਾਲ ਚੱਲ ਰਿਹਾ ਜਿਵੇਂ ਮੇਰੇ ਤੋਂ ਪਹਿਲਾਂ ਸੰਗੋਆ ਸਾਹਿਬ ਨੇ ਦੱਸਿਆ 55 ਹਜ਼ਾਰ ਨੌਕਰੀਏ ਸਰਕਾਰ ਇੱਕ ਪਹਿਲੀ ਆ ਜਿਨੇ ਨੌਜਵਾਨਾਂ ਨੂੰ ਸਹੀ ਰਸਤਾ ਤੇ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗੜਾ ਪੰਜਾਬ ਬਣਾਉਣ ਲਈ ਜਿਹੜਾ ਮਿਸ਼ਨ ਬਣਾਇਆ ਹੋਇਆ ਉਹ ਮੁੱਖ ਮੰਤਰੀ ਸਾਹਿਬ ਗਾਰ ਭਗਵਾਨ ਸਿੰਘ ਮਾਨ ਦੀ ਸੇਵਾ ਭਾਵਨਾ ਔਰ 24 ਘੰਟੇ ਪੰਜਾਬ ਦੀ ਸੇਵਾ ਦੇ ਵਿੱਚ ਜੋ ਯੋਗਦਾਨ ਉਹਨਾਂ ਦਾ ਪੈ ਰਿਆ ਵਾ ਸਾਡੇ ਜਿਹੜੇ 95 ਆ ਜਐਮਐਲ ਆ ਸਾਰੇ ਹੀ ਥੱਲੇ ਬਰਕਰ ਜਿਹੜੇ ਵਲੰਟੀਅਰ ਸਾਥੀ ਆ ਪੰਜਾਬ ਦੀ ਬਿਹਤਰੀ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ ਮੈਂ ਫਿਰ ਤੁਹਾਡੇ ਲਈ ਦੱਸਣਾ ਚਾਹਣਾ ਕਿ ਲੱਖ ਕੋਸ਼ਾਂ ਕਾ ਲੋ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਇਹਨੂੰ ਨਾ ਕਦੇ ਪਹਿਲਾਂ ਨਜਲ ਲੱਗਣ ਦਿੱਤੀ ਆ ਨਾ ਕਦੇ ਹੋਣ ਲੱਗਣ ਦਿੱਤੀ ਜਾਊਗੀ ਇਹ ਜਿਹੜੀਆਂ ਬਾਹਰ ਜੰਮੀਆਂ ਹੋਈਆਂ ਪੰਨੂ ਵਰਗੀਆਂ ਆਪਣੀਆਂ ਪਾਰਟੀਆਂ ਬਣਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਉਹਨੂੰ ਕੀ ਪਤਾ ਪੰਜਾਬ ਦੇ ਕਲਚਰ ਦਾ ਗੁੱਤਤਾ ਹੋ ਰੱਖੀ ਵਰਦਾ ਲੇਡੀਜ਼ ਪਾੰਗ ਪਿੱਛੇ ਤੇ ਪੰਜਾਬ ਦੇ ਕਲਚਰ ਨੂੰ ਉਹ ਅੱਜ ਸਾਡੇ ਪੰਜਾਬੀਆਂ ਦੇ ਵਿੱਚ ਫਰਕ ਪਾਉਣ ਲਈ ਅੱਜ ਇਹੋ ਜਿਹੀਆਂ ਜਿਹੜੀਆਂ ਖੋਜੀਆਂ ਆਪਣੀਆਂ ਹਰਕਤਾਂ ਕਰਦਾ ਵਰਦਾ ਬਾਹਰ ਬੈਠਾ ਜੀਓ ਐਨ ਆਈ ਕਿਤੇ ਪੰਜਾਬ ਦੇ ਹਿੱਤ ਦਾ ਵਾ ਤਾਂ ਆ ਕੇ ਪੰਜਾਬ ਦੀ ਧਰਤੀ ਤੇ ਗੱਲ ਕਰੇ ਦੇਸ਼ ਦੀ ਧਰਤੀ ਤੇ ਗੱਲ ਕਰੇ ਅੱਜ ਉਹ ਬਾਹਲੀਆਂ ਏਜੰਸੀਆਂ ਤੋਂ ਆਪਣਾ ਠੂਣ ਬਣ ਕੇ ਅੱਜ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਨੂੰ ਵਰਦਾ ਬਾਬਾ ਸਾਹਿਬ ਪੀਮਰਾ ਉਮੀਦ ਕਰਨੇ ਇੱਕ ਮੋਤੀਆਂ ਤਰ੍ਹਾਂ ਸੰਵਿਧਾਨ ਬਣਾ ਕੇ ਮੋਤੀਆਂ ਤਰ੍ਹਾਂ ਲੋਕਾਂ ਨੇ ਲੋਕਾਂ ਨੂੰ ਆਪਣੀ ਲੜੀ ਚ ਪਰੋ ਕੇ ਲੋਕਾਂ ਲੋਕ ਸੇਵਾ ਲਈ ਦੇ ਕੇ ਗਏ ਆ ਬਾਬਾ ਸਾਹਿਬ ਨੂੰ ਅੱਜ ਵੀ ਸਲੂਟ ਆ ਪੂਰੇ ਦੇਸ਼ ਵੱਲੋਂ ਔਰ ਰਹਿਣਾ ਵੀ ਆ ਜੱਤੀ ਦੇਸ਼ ਖੁਸ਼ਹਾਲ ਰਹੂਗਾ ਬਾਬਾ ਸਾਹਿਬ ਦਾ ਨਾਮ ਰਹੂਗਾ ਬਾਬਾ ਸਾਹਿਬ ਦੀ ਜਿਹੜੀ ਦੇਣਾ ਬਹੁਤ ਵੱਡੀ ਦੇਣਾ ਐਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਇਹ ਗੱਲ ਕਹਿਣੀ ਚਾਹਣਾ ਬਈ ਪੰਜਾਬ ਦੇ ਮਾਹੌਲ ਨੂੰ ਕੋਈ ਵੀ ਏਜੰਸੀ ਕੋਈ ਵੀ ਪਾਰਟੀ ਕੋਈ ਵੀ ਬੰਦਾ ਅਗਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਜਿਹੜਾ ਦੇਸ਼ ਦੇ ਅੰਦਰ ਬੈਠਾ ਉਹਨੂੰ ਜੇਲ੍ਹ ਦਾ ਮੂੰਹ ਦੇਖਣਾ ਪਊਗਾ ਜਿਹੜਾ ਬਾਹਰੋਂ ਵਿਦੇਸ਼ੀ ਤਾਕਤਾਂ ਦਾ ਪਿੱਠੂ ਬਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਉਹਨੂੰ ਵੀ ਦੇਸ਼ ਦੇ ਅੰਦਰ ਲਿਆ ਕੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ ਅਮੇਰ ਸਭ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੋਰ ਵੀ ਕਈ ਸਟੇਟਸ ਔਰ ਇਸ ਦਾ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪੰਨੂ ਫਰਦਰੇ ਜਾਂ ਕੋਈ ਵੀ ਏਜੰਸੀਆਂ ਵਰਤ ਰਹੀਆਂ ਨੇ ਉਹਨਾਂ ਦੇ ਨਾਲ ਉਹ ਤਜਾਦ ਕਰਦੀ ਹੈ ਕਿ ਨੀਤੀ ਕੀ ਹੋਏਗੀ ਉਹ ਬਾਸਟਾ ਕੋਡ ਦੇ ذریعے ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਕਿ ਅਗਲੀ ਜਿਹੜੀ ਦਾ ਨੀਤੀ ਦਾ ਤੁਸੀਂ ਪੰਜਾਬ ਦੇ ਇਤਿਹਾਸ ਨੂੰ ਚੱਕ ਕੇ ਦੇਖ ਲਓ ਜੜੋਂ ਦਾ ਪੰਜਾਬ ਦਾ ਇਤਿਹਾਸ ਆ ਜਿਹੜਾ ਉਹ ਤੋਂ ਬਾਅਦ ਹੀ ਸਾਰਾ ਕੁਝ ਸਟਾਰਟ ਹੋਇਆ ਜਦੋਂ ਪੰਜਾਬੀਆਂ ਨੇ ਆਪਣਾ ਹਰ ਕੰਮ ਦੇ ਵਿੱਚ ਯੋਗਦਾਨ ਵੱਡਾ ਹੋ ਕੇ ਪਾਇਆ ਵਾ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਐਡੀ ਐਡੀ ਕੁਰਬਾਨੀਆਂ ਐਡੇ ਐਡੇ ਯੋਧੇ ਸੂਰਬੀਰ ਪੈਦਾ ਹੋਇਆ ਇਹਨੂੰ ਹਮੇਸ਼ਾ ਪਹਿਲੇ ਟਾਰਗੇਟ ਕਰਨੀਆਂ ਚਾਹੀਏ ਕੇਂਦਰ ਦੀਆਂ ਏਜੰਸੀਆਂ ਹੋਣ ਚਾਹੇ ਬਾਹਰ ਬੈਠੇ ਲੋਕ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ ਉਹਨਾਂ ਲੋਕਾਂ ਦਾ ਟਾਰਗੇਟ ਦੀ ਪੰਜਾਬ ਹੁੰਦਾ ਪਰ ਪੰਜਾਬ ਦੇ ਸੂਰਬੀਰ ਜਿਹੜੇ ਇੱਥੇ ਦੇ ਵਸਿੰਦੇ ਆ ਪੰਜਾਬ ਦੇ ਉਹ ਕਦੇ ਪੰਜਾਬ ਨੂੰ ਇਸ ਕੰਮ ਦੇ ਵਿੱਚ ਅੱਗੇ ਰਸਤਾ ਨਹੀਂ ਦੇਣ ਦਿੰਦੇ ਕਿਸੇ ਛਰਾਰਤੀ ਅੰਸਰ ਨੂੰ ਉਹਦਾ ਜਿਹੇ ਜੀ ਗੱਲ ਕਰਦਾ ਵਾ ਉਹੋ ਜਿਹੇ ਸ਼ਬਦਾਂ ਨਾਲ ਉਹਦੂੰ ਜਵਾਬ ਮਿਲਦਾ ਪੰਨੂ ਨੂੰ ਵੀ ਉਸੇ ਸ਼ਬਦਾਂ ਨਾਲ ਹੀ ਜਵਾਬ ਮਿਲੂਗਾ ਜਿਹੇ ਜੀ ਪੰਨੂ ਦੀ ਸੋਚ ਹੋਊਗੀ ਉਹਨੂੰ ਉਹੋ ਜਿਹੇ ਜਵਾਬ ਦਿੱਤਾ ਜਾਊਗਾ ਕਿਹੜੇ ਕਿਹੜੇ ਉਪਾਏ ਨੇ ਕਿਹੜੇ ਕਿਹੜੇ ਬੰਦੇ ਦੇ ਨਾਲ ਵਿਕੋ ਥ੍ਰੈਟ ਦਾ ਪੰਜਾਬ ਦੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਅੱਗੇ ਆਂ ਪੰਜਾਬ ਦੇ ਪੰਜਾਬੀ ਕਿਸੇ ਥ੍ਰੈਕ ਤੋਂ ਡਰਨ ਵਾਲੇ ਨਹੀਂਗੇ ਇਹ ਸਾਡਾ ਇਤਿਹਾਸ ਬੋਲਦਾ ਵਾ ਸਾਡੀਆਂ ਪੰਜਾਬ ਦੀ ਮਿੱਟੀ ਦਾ ਇਤਿਹਾਸ ਆ ਕੋਈ ਬੰਦਾ ਪੰਜਾਬ ਨੂੰ ਨਜਲ ਲਾਉਣ ਆਲਾ ਪੈਦਾ ਹੋਊਗਾ ਉਹਨੂੰ ਉਹਦੀ ਬੰਦੀ ਸਜ਼ਾ ਮਿਲਣੀ ਮਿਲੀਆਂ ਇਹ ਸਾਡਾ ਇਤਿਹਾਸ ਆ ਕਦੇ ਕਿਸੇ ਵੀ ਥ੍ਰੈਕ ਤੋਂ ਨਾ ਪੰਜਾਬੀ ਡਰੇ ਆ ਨਾ ਪੰਜਾਬੀਆਂ ਨੇ ਡਰਨਾ ਵਾ ਚੱਲ ਅੰਮਰਸਰ ਹੋਇਆ ਬਟਾਲੇ ਹੋਇਆ ਬਲੌਰ ਜਿਹੜਾ ਜਸਪੀ ਦੇ ਗੂਗੀ ਕਹ ਰਹੇ ਨੇ ਕਿ ਸਰਕਾਰ ਫੇਰ ਹੈ ਐਮਸੀ ਅਗਲੀ ਫੇਰਲੇ ਲੋਅਲ ਆਰਡਰ ਨੂੰ ਮੇਨਟੇਨ ਕਰ ਦੇ। ਦੇਖੋ ਗੱਲ ਸੁਣੋ ਜਿਹੜੇ ਬਾਹਰ ਬੈਠੀਆਂ ਏਜੰਸੀਆਂ ਨੇ ਪੰਨੂ ਵਰਗੀਆਂ ਉਹ ਸਾਡੇ ਕਿਸੇ ਨੌਜਵਾਨ ਬੱਚੇ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਇਹੋ ਜਿਹੇ ਬੰਦੇ ਦਾ ਫਾਇਦਾ ਉਠਾ ਕੇ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਆ ਉਹ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਦੋਂ ਸਿੱਧਾ ਸੰਦੇਸ਼ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਧਰਤੀ ਦੇ ਉੱਤੇ ਕਦੇ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ। ਚਾਹੇ ਗਿੱਡੀ ਮਰਜੀ ਕੋਈ ਵੱਡੀ ਤਾਕਤ ਆ ਚਾਹੇ ਕੋਈ ਪਾਰਟੀ ਆ ਪੰਜਾਬ ਜਿਹੜਾ ਵਾ ਸਾਡਾ ਉਹ ਰੰਗਲਾ ਪੰਜਾਬ ਤੇ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਆ ਇਹਨੂੰ ਕੋਈ ਨજર ਨਹੀਂ ਲਾ ਸਕਦਾ ਕੋਈ ਇਹਦੇ ਬਲ ਅੱਖ ਚੱਕ ਕੇ ਨਹੀਂ ਦੇਖ ਸਕਦਾ ਪੰਜਾਬ ਦੀ ਧਰਤੀ ਵਾ ਅੱਜ ਜੋ ਵੀ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਨੂ ਵਰਗੀਆਂ ਜਿਹੜੇ ਕਹੇ ਜੇ ਗਲਤ ਅਨਸਰ ਨੇ ਤੇ ਉਹਦੇ ਖਿਲਾਫ ਆਮ ਆਦੀ ਪਾਰਟੀ ਖੜੀ ਹੈ ਔਰ ਆਮ ਆਦੀ ਪਾਰਟੀ ਇਸ ਦੇ ਖਿਲਾਫ ਜਿਹੜੀ ਸ਼ਬਦ ਸਬਦਾ ਚ ਨਿੰਦਾ ਕਰਦੀ ਹੈ ਔਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੂਰਬੀਰਾਂ ਦੀ ਧਰਤੀ ਤੇ ਗੁਰੂਆ ਪੀਰਾਂ ਦੀ ਧਰਤੀ ਹੈ ਔਰ ਇੱਥੇ ਸਾਰੇ ਸੰਤ ਧਰਮ ਸਾਂਝੇ ਧਰਮ ਨੇ ਔਰ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਔਰ ਖਾਸ ਕਰਕੇ ਜੇ ਬਾਬਾ ਸਾਹਿਬ ਬਾਬਾ ਭੇਵਰਾ ਉਬੇਦਕਰ ਜੀ ਦੀ ਗੱਲ ਕਰਦੇ ਆ ਜਿਨ੍ਹਾਂ ਨੇ ਸਾਡੇ ਇੰਡੀਆ ਨੂੰ ਸੰਵਿਧਾਨ ਲਿਖ ਕੇ ਦਿੱਤਾ ਪੂਰੀ ਦੁਨੀਆ 'ਚ ਸਭ ਤੋਂ ਵੱਡਾ ਸੰਵਿਧਾਨ ਵਧੀਆ ਸੰਵਿਧਾਨ ਲਿਖ ਕੇ ਦਿੱਤਾ ਤੇ ਉਹਦਾ ਸਤਕਾਰ ਔਰ ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਆ ਸਭ ਤੋਂ ਵੱਧ ਸਤਕਾਰ ਪੰਜਾਬ 'ਚ ਹੁੰਦਾ ਵਾ ਔਰ ਪੰਜਾਬ ਦੇ ਵਿੱਚ ਉਹਦਾ ਸਤਕਾਰ ਉਹਨਾਂ ਦਾ ਹੁੰਦਾ ਰਹੂਗਾ ਤੇ ਜਿਹੜੇ ਇਹ ਪੰਨੂ ਵਰਗੇ ਸੋਚਦੇ ਨੇ ਵੀ ਸ਼ਾਇਦ ਅਸੀਂ ਪਿਛਲਾ ਦੌਰ ਦੁਆਰਾ ਲਿਆਵਾਂਗੇ ਉਹ ਦੌਰ ਪੰਜਾਬ ਦੇ ਵਿੱਚ ਨਹੀਂ ਆਉਣਾ ਔਰ ਪੰਜਾਬ ਹਰੇਕ ਦਾ ਸਤਿਕਾਰ ਕਰਦਾ ਔਰ ਮਿਲ ਕੇ ਚੱਲਣ ਵਾਲਾ ਵਾ ਚਾਹੇ ਹਿੰਦੂ ਸਿੱਖ ਮੁਸਲਮਾਨ ਸਾਈ ਸਾਰੇ ਅਸੀਂ ਹੈਗੇ ਆ ਭਾਈ ਭਾਈ ਔਰ ਭਾਈ ਭਾਈ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਵਾਂਗੇ ਆਮ ਆਦੀ ਪਾਰਟੀ ਦੀ ਸਰਕਾਰ ਔਰ ਆਮ ਆਦੀ ਪਾਰਦੇ ਮੁਖੀ ਸ਼੍ਰੀ ਰਵਿੰਦ ਕੇਜੀਵਾਲ ਜੀ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਮਾਨ ਜੀ ਤੇ ਆਮ ਆਦੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਰੋੜਾ ਜੀ ਔਰ ਸਾਰੇ ਇਸ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਲੱਗੇ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਲੱਗੇ ਨੇ ਰੰਗਲਾ ਪੰਜਾਬ ਤਾਂ ਹੀ ਬਣੂਗਾ ਜਦੋਂ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਅਸੀਂ ਆਪਣੇ ਪੰਜਾਬ ਵਾਸਤੇ ਮਿਲ ਕੇ ਕੰਮ ਕਰ ਰਹੇ ਹਾਂ ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਕੰਮ ਕਰ ਰਹੇ ਹਾਂ ਅੱਜ ਜਿਹੜਾ ਯੋਧ ਨਸ਼ਾ ਵਿਰੋਧ ਚੱਲ ਰਿਹਾ ਵਾ ਔਰ ਆਉਣ ਵਾਲੀ ਜਮਲਗੇ ਜਵਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਹਾਂ ਤੇ ਇਹ ਲੋਕ ਇਹ ਚੀਜ਼ਾਂ ਨੂੰ ਪੜਕਾਉਣਾ ਚਾਹੁੰਦੇ ਨੇ ਔਰ ਇਹ ਚਾਹੁੰਦੇ ਨੇ ਵੀ ਸ਼ਾਇਦ ਪੰਜਾਬੀਆਂ ਨੂੰ ਸੀ ਦੁਬਾਰਾ ਲੜਾ ਕੇ ਉਹਨਾਂ ਨੂੰ ਫਾਇਦਾ ਲੰਘਾਂਗੇ ਇਹੇ ਇਸ ਤਰ੍ਹਾਂ ਦੀਆਂ ਉਹਨਾਂ ਨੂੰ ਗਲਤ ਮਰਗੇ ਵਿਆਰਬਾਜੀ ਕਰਕੇ ਇਹ ਸੋਚਦੇ ਆ ਵੀ ਅਸੀਂ ਇਹਨਾਂ ਪੈਸੇ ਕਮਾਉਣ ਦਾ ਮਕਸਦ ਆ ਵੀ ਸਾਨੂੰ ਹੋਰ ਜਿਹੜੇ ਇਸ ਤਰ੍ਹਾਂ ਦੇ ਮਿਲ ਕੇ ਇਹਨਾਂ ਸੋਚ ਵਾਲੇ ਬੰਦੇ ਨੇ ਵੀ ਸਾਨੂੰ ਪੂਰੇ ਪੈਸੇ ਦੇਣਗੇ ਜਾਂ ਇਹਨਾਂ ਦੇ ਅਕਾਊਂਟ ਭਰਨਗੇ ਤੇ ਉਹ ਇਹਨਾਂ ਦਾ ਤੋਰੀ ਫੁਲਕਾ ਬੰਦ ਹੋਊਗਾ ਤੇ ਪੰਜਾਬ ਇਕਜੁੱਟ ਹੋ ਕੇ ਚੱਲੂਗਾ ਔਰ ਬਾਬਾ ਸਾਹਿਬ ਮੇਕ ਕਰਦਾ ਅਸੀਂ ਸਤਿਕਾਰ ਕਰਦੇ ਆ ਹਮੇਸ਼ਾ ਸਤਿਕਾਰ ਕਰਦੇ ਰਵਾਂਗੇ ਔਰ 14 ਤਰੀਕ ਨੂੰ ਅਸੀਂ ਸਾਂਝੇ ਤੌਰ ਤੇ ਆਲਰੇਡੀ ਵੀ ਹਰ ਤਮਕੇ 14 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਬੜੇ ਸਤਿਕਾਰ ਨਾਲ ਮਨਾਇਆ ਜਾਂਦਾ ਤੇ ਇਸ ਵਾਰੀ ਹੋਰ ਵੱਧ ਸਤਿਕਾਰ ਨਾਲ ਮਨਾਇਆ ਜਾਊਗਾ ਔਰ ਜਿਹੜੇ ਇਹ ਕਹਿੰਦਾ ਵੀ 14 ਤਰੀਕ ਨੂੰ ਅਸੀਂ ਮੂਰਤੀਆਂ ਤੋੜਾਂਗੇ ਇਹਨੂੰ ਮੂੰਹ ਤੋੜਵਾ ਜਵਾਬ ਵੀ ਦੇਣਾ ਠੀਕ ਹੈ ਥੈਂ ബി ആമ ആ പാട്ടി